ਹੈਮਬਰਗਰ।
ਬਹੁਤ ਜ਼ਿਆਦਾ ਵਧੀਆ ਪੀਜ਼ਾ ਲੱਗਿਆ ਤੁਹਾਡਾ।
ਤੇ ਬਾਕੀ ਬਾਈ ਹੁਣੀ ਆਏ, ਬਹੁਤ ਦੂਰੋਂ ਆਏ ਆ। ਅਸੀਂ ਰੋਮ ਦੇ ਉਰੀ ਸਾਈਡ ਬੈਠੇ ਹਾਂ, ਪਰਲੀ ਸਾਈਡ ਤੋਂ ਆਏ ਆ। ਤੇ ਇਹ ਕਿਸੇ ਨਾ ਉਹਦੇ ਮੁਹਤਾਜ ਨਹੀਂ ਹੈਗੇ ਜਾਣ ਪਛਾਣ ਦੇ। ਤੁਸੀਂ ਆਪਣੇ ਹਰ 10ਵੀਂ 11ਵੀਂ Vlog ਦੀ ਇਹਨੂੰ ਦੇਖਦੇ ਹੋ।
ਇਹ ਪਿਆਰ ਹੈ ਤੁਹਾਡਾ ਬਾਈ।
ਸਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਟਾਈਮ ਸਵੇਰ ਦੇ 10 ਵੱਜ ਗਏ ਆ ਤੇ ਸਾਰਾ ਪਰਿਵਾਰ ਅਸੀਂ ਉੱਠ ਖੜੇ ਆ। ਹੋਰ ਸ਼ਮਾ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ।
ਚੜ੍ਹਦੀ ਕਲਾ, ਠੀਕ ਠਾਕ, ਵਧੀਆ?
ਹਾਂਜੀ।
ਮੂੰਹ ਦੇਖੋ ਮਿੱਤਰੋ ਕਿੱਦਾਂ ਸੁੱਤੇ ਉੱਠੇ ਦਾ ਹੋਇਆ ਵਾ।
ਨਾ ਸੁੱਤੇ ਉੱਠਿਆਂ ਦਾ ਨਹੀਂ ਜੀ, ਐਵੇਂ ਹੋ ਹੀ ਜਾਂਦਾ ਸਵੇਰੇ ਸਵੇਰੇ, ਮੇਰਾ ਤਾਂ ਖਾਸ ਕਰਕੇ ਹੁੰਦਾ ਜੀ।
ਹੁਣ ਆਹ ਦੇਖੋ ਆਪਣੇ ਇੱਧਰ ਚਾਹ, ਇਹ ਚ ਬਣ ਰਿਹਾ ਪਾਣੀ। ਪਾਣੀ ਪੀ ਕੇ, ਕੋਸਾ ਪਾਣੀ ਪੀ ਕੇ, ਚਾਹ ਪੀ ਕੇ ਜਾਂ ਕੌਫੀ ਪੀ ਕੇ, ਫਿਰ ਜਿਹੜਾ ਕਰੰਟ ਆਉਣਾ ਸੀ ਇਹਦੇ ਵਿੱਚ ਉਹ ਨੈਕਸਟ ਲੈਵਲ ਦਾ ਆਉਣਾ ਹੈ ਨਾ।
ਹਾਂਜੀ।
ਪਰ ਪਹਿਲਾਂ ਪਹਿਲਾਂ ਤਾਂ ਇਦਾਂ ਚਿਹਰੇ ਹੁੰਦੇ ਹੀ ਆ, ਉਤਰ ਉਤਰ ਸਵੇਰੇ ਉੱਤਰ ਕੇ ਨਾ।
ਹਾਂਜੀ ਹਾਂਜੀ, ਸਵੇਰੇ ਤਾਂ ਹੁੰਦੇ ਹੀ।
ਆ ਦੇਖੋ ਇੱਧਰ, ਆ ਦੇਖੋ ਇੱਧਰ ਪੈਂਤੀ, ਤੁਸੀਂ ਇਹ ਉੱਠਿਆ ਹੋਇਆ 5 ਵਜੇ ਦਾ, ਇਸ ਕਰਕੇ ਇਹ ਪੂਰਾ ਐਕਟਿਵ ਹੈ, ਹਨਾ ਪੈਂਤੀ ਇਹ?
ਤੇ ਇਹ ਤਾਂ ਬਹੁਤ ਛੇਤੀ ਪਾਣੀ ਗਰਮ ਹੋ ਜਾਂਦਾ ਜੀ ਵੈਸੇ।
ਹਾਂ।
ਹੂੰ।
ਕਿੰਨਾ ਪਾਣੀ ਗਰਮ ਕੀਤਾ ਜੀ?
ਮੈਂ ਤਾਂ ਮਿਨੀਮਮ ਤੇ ਕੀਤਾ ਜੀ, ਘੱਟ ਕੀਤਾ।
ਹਾਂ, ਮੈਂ ਇਹਦੇ ਵਿੱਚ 1.7, 1 ਲੀਟਰ 700 ml ਪਾਣੀ ਗਰਮ ਹੋ ਸਕਦਾ ਹੈ।
ਹਾਂਜੀ।
ਠੀਕ ਹੋ ਗਿਆ ਫਿਰ ਤਾਂ। ਪਰ ਵਿੱਚੋਂ ਮਤਲਬ ਪਲਾਸਟਿਕ ਦੀ ਹੋਈ ਇਹ, ਹਨਾ? ਪਰ ਥੱਲੇ ਜਿਹੜੀ ਪਲੇਟ ਲੱਗੀ ਹੋਈ ਹੈ ਉਹ ਗਰਮ ਕਰਦੀ ਹੈ ਇਹਨੂੰ।
ਹਾਂਜੀ।
ਉਹ ਬੱਲੇ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਆ ਦੇਖ, ਤੇਰਾ ਪਹਿਲਾ ਗਲਾਸ ਪਾਣੀ ਦਾ ਕੋਸਾ ਕਰਕੇ ਲਿਆ।
ਗੁੱਡ ਮਾਰਨਿੰਗ।
ਮੈਂ ਕਿਹਾ ਮੁੰਡਾ ਉੱਠ ਖੜਿਆ, ਤੇਰੀ ਆਵਾਜ਼ ਆ ਗਈ ਸੀ।
ਕੋਸਾ ਨਹੀਂ, ਗਰਮ।
ਗਰਮ ਹੈ ਪਾਣੀ?
ਠੰਡਾ
ਜ਼ਿਆਦਾ ਗਰਮ ਹੋ ਗਿਆ? ਠੰਡਾ ਪਾਣੀ ਪਿੱਛੇ ਸੀ।
ਕੀਤਾ ਤਾਂ ਮੈਂ ਮਿਕਸ ਸੀਗਾ, ਪਰ ਥੋੜਾ ਜ਼ਿਆਦਾ ਗਰਮ ਰਹਿ ਗਿਆ ਹੋਣਾ। ਹਾਂਜੀ, ਪਾ ਦੇਣੀ ਪੁੱਤ ਵਿੱਚ, ਪਾਵਾਂ ਠੰਡਾ ਵਿੱਚ?
ਪੈਂਥਰ ਦੇਖੋ ਆਪਣਾ ਮਿੱਤਰੋ, ਗੋਦੀ ਬਹਿ ਗਿਆ ਸ਼ਾਨ ਦੀ ਜਾ ਕੇ। ਜਿੱਦਾਂ ਬਾਹਰ ਕੋ ਮੈਂ ਦੇਖਿਆ ਨਾ, ਗੁਰਸ਼ਾਨ ਵੀਰ ਆ ਗਿਆ, ਉੱਠ ਖੜੇ, ਜਦੇ ਭਾਜੀ ਗੋਦੀ ਬਹਿ ਗਿਆ ਆਗੇ। ਆ ਦੇਖੋ ਪੈਰ ਵੀ ਦੇਖੋ, ਉਹ ਤੇਰੇ ਠੰਡੇ ਪੈਰ, ਤੇਰੇ ਪੈਰ ਓਏ, ਉਹ ਪੈਰ ਠੰਡੇ ਕਰੀ ਫਿਰਦਾ, ਗੁਲਾਬੀ ਰੰਗ ਦੇ ਪੈਰ ਤੇ ਕਾਲੇ ਕਰ ਲੈਣੇ। ਤੂੰ ਕੱਢੀਆਂ ਕਿਉਂ ਨਹੀਂ ਕੂਚਦਾ? ਸ਼ਾਹ ਤੇ ਕੋ ਬਹੁਤ ਆਉਂਦਾ ਨਾ।
ਮੇਰੇ ਕੋ ਤਾਂ ਫਿਰ ਬਾਹਰੋਂ ਆਉਂਦੀ ਸਾਰ ਆ ਜਾਂਦਾ।
ਹਾਂ ਹਾਂ, ਹੁਣ ਕੀ ਹੋ ਗਿਆ ਤੈਨੂੰ? ਇਹ ਬੇਨਤੀ ਹੁਣ ਖਾਜ ਹੋਣ ਲੱਗੀ ਪੈਰਾਂ 'ਚ। ਅੱਜ ਦਾ ਗੁਰਸ਼ਾਨ ਵੀਰ ਦੇ ਸਿਰ ਨਹਾਉਣਾ ਆਉਣਾ ਸ਼ਨ ਸਿਰ ਨਹਾਉਣਾ।
ਸਿਰ ਵੀ ਧੋਣਾ।
ਸ਼ਨੀਵਾਰ ਦਾ ਦਿਨ ਹੋਵੇ ਤੇ ਬੱਚਿਆਂ ਦਾ ਬਿਫਤਾ ਪਈ ਰਹਿੰਦੇ ਸਿਰ ਦੇ ਉੱਪਰ ਵੀ ਸਿਰ ਨਹਾਉਣਾ, ਖਾਸ ਤੌਰ ਤੇ ਜਿਹੜੇ ਨਾ ਵਾਲ ਲੰਮੇ ਲੰਮੇ ਹੋਣ ਤੇ ਉੱਪਰ ਠੰਡ, ਸਿਆਲ ਦੇ ਦਿਨ ਹੋਣ, ਫਿਰ ਥੋੜਾ ਜ਼ਿਆਦਾ ਹੋ ਜਾਂਦਾ ਨਾ।
ਹੂੰ। ਹੂੰ। ਜ਼ਿਆਦਾ।
ਤੁਸੀਂ ਸਿਰ ਨਹਾ ਲਓ ਤੇ ਮਾੜਾ ਮੋਟਾ ਮੰਮਾ ਨਾਲ ਕਰਾ ਦੇ ਕੰਮ ਕਰ, ਠੀਕ ਹੈ?
ਹੂੰ।
ਤੇ ਆਪਾਂ ਮਿੱਤਰੋ ਸ਼ਾਪ ਤੇ ਚੱਲਦੇ ਆ ਆਪਣੀ, ਤੇ ਅੱਜ ਆਪਣੇ ਇੱਕ ਪਾਰਟੀ ਆ। ਪਾਰਟੀ ਵੀ ਸ਼ਾਮ ਨੂੰ ਨਹੀਂ ਹੈਗੀ, ਜਿਵੇਂ ਆਮ ਵਾਲਾ ਕੰਮ ਟਾਈਮ ਹੁੰਦਾ ਉਹ ਟਾਈਮ ਨਹੀਂ ਹੈਗੀ। ਅੱਜ ਪਾਰਟੀ 5 5:30 ਵਜੇ ਉਹਨਾਂ ਨੇ ਆਰਗੇਨਾਈਜ਼ ਕੀਤੀ ਹੈ, ਕਹਿੰਦੇ ਵੀ ਤੁਸੀਂ ਵੀ ਅਸੀਂ ਇੰਨੇ ਕੁ ਟਾਈਮ ਤੇ ਆ ਜਾਵਾਂਗੇ। ਤੇ ਆਪਾਂ ਹੁਣ ਜਾ ਕੇ ਉਹਦੀ ਤਿਆਰੀ ਸ਼ਰੀ ਕਰੀਏ, ਇੰਪਾਸਤੋ ਇੰਪੂਸਤੋ ਬਣਾਈਏ ਤੇ ਹੋਰ ਸਾਰੇ ਕੰਮ ਕਾਰ ਕਰੀਏ ਆਪਣੇ। ਤੇ ਇਧਰ ਕੱਪੜੇ ਧੁੱਪ 'ਚ ਕੱਢ ਕੇ ਰੱਖਤੇ ਨੇ ਕਿਉਂਕਿ ਸੂਰਜ ਦੇਵਤਾ ਆ ਗਿਆ ਅੱਜ। ਰਾਤ ਮੀਂਹ ਬਹੁਤ ਪਿਆ, ਦੱਸਿਆ ਅੱਜ ਵੀ ਮੀਂਹ ਪੈਣਾ ਨਾ?
ਹਾਂਜੀ, ਹੈ ਅੱਜ ਵੀ ਮੀਂਹ ਹੈ ਜੀ।
ਅੱਜ ਹੀ ਦੱਸਿਆ ਵੀ ਮੀਂਹ ਪੈਣਾ ਹੈ, ਪਰ ਫਿਲਹਾਲ ਤੱਕ ਤਾਂ ਮੌਸਮ ਸਹੀ ਆ। ਉਮੀਦ ਕੀਤੀ ਜਾਂਦੀ ਹੈ ਵੀ ਇਦਾਂ ਸਹੀ ਹੋ ਰਹੇ। ਮਾੜੀ ਮਾੜੀ ਕਣੀਆਂ ਦੇਖੋ ਮਿੱਤਰੋ ਉਤਰ ਰਹੀਆਂ ਸੂਰਜ ਦੇ ਵਿੱਚ ਵਿੱਚ। ਸਾਡੇ ਮਾਲਵੇ ਕਹਿੰਦੇ ਨੇ, ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੋਣ ਲੱਗਾ ਜਦੋਂ ਨਾ ਇਦਾਂ ਸੂਰਜ ਦੇ ਵਿੱਚ ਮੀਂਹ ਦੇ ਵਿੱਚ ਇਦਾਂ ਕਣੀਆਂ ਪੈਂਦੀਆਂ, ਦਿਖਦੀਆਂ ਮਾੜੀਆਂ ਮਾੜੀਆਂ ਪੈਂਦੀਆਂ। ਇਹ ਆ ਦੇਖੋ, ਇੱਥੋਂ ਦਿਖਣਗੀਆਂ, ਉਹ ਦਰਖਤ ਕੋਲ ਦੇਖੋ ਦਿਖਦੀਆਂ।
ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੋਣ ਲੱਗਿਆ। ਕੰਮ ਕੁਮ ਨਿਬੇੜ ਕੇ ਹੁਣ ਆਪਾਂ ਬਾਹਰ ਚ ਆ ਗਏ ਸੀਗੇ। ਕਹਿੰਦੇ ਵੀ ਮੌਸਮ ਬਹੁਤ ਸੋਹਣਾ ਹੈ, ਠੰਡਾ ਮੌਸਮ ਹੈ, ਮੀਂਹ ਪੈ ਰਿਹਾ ਪੂਰਾ। ਵੀ ਕਹਿੰਦੇ ਕੁੜ ਚਾਹ ਦਾ ਪੀ ਕੇ ਆਉਣਾ, ਕੈਪੂਚੀਨੋ ਅੱਜ ਬਾਹਰ ਤੇ ਰੁਕ ਕੇ ਪੀਨੇ ਆ ਕਹਿੰਦੇ। ਮੈਂ ਤਾਂ ਰੋਜ਼ ਹੀ ਪੀਂਦੇ ਆ। ਸਾਡਾ ਅੱਜ ਮੂਡ ਬਣਦਾ ਵੀ ਆ ਵੀ ਖਾਈਏ ਆਪਾਂ। ਇਹ ਹੈਗੀ ਆ ਆਹ ਖਾਣਾ, ਇਹ ਹੈਗੀ ਕੋਰਨੇਤੀ ਕੋਲਾ ਪਾਨਾ ਤੇ ਇਹ ਹੈਗੀ ਆ ਕਨੋਲੋ ਸ਼ਿਸ਼ੀਲੀਆਨੋ ਤੇ ਉੱਤੇ ਪਏ ਹੋਏ ਚੈਰੀ, ਉੱਤੇ ਇਹਦੇ ਨਾਲ ਥੋੜੇ ਥੋੜੇ ਚਾਕਲੇਟ ਦੇ ਪਏ ਹੋਏ ਆ ਕੁਛ ਇੱਥੇ।
ਮੇਰਾ ਮੂਡ ਬਣਦਾ ਵੀ ਆ ਵੀ ਖਾਈਏ।
ਬਈ ਇੱਧਰ ਵੀ ਸਮਾਨ ਕਾਫੀ ਪਿਆ ਹੈ। ਦੇਖਦੇ ਹਾਂ ਕੀ ਫਿੱਟ ਬਣਦਾ। ਲਓ ਜੀ ਮਿੱਤਰੋ, ਫਾਈਨਲੀ ਆਪਣਾ ਆਰਡਰ ਆ ਗਿਆ। ਗੁਰਸ਼ਾਨ ਵੀ ਮੰਗਾਈ ਕੋਰਨੇਤੋ ਕੋਲਾ ਪਾਨਾ, ਆਪਣੀ ਹੈਗੀ cappuccino bel caldo senza schiuma, vero?
Sì.
ਤੇ ਸਿਮਰਨ ਕੀ ਮੰਗਾਇਆ? ਕੁਛ ਨਹੀਂ ਮੰਗਾਇਆ?
Grazie.
ਜਿਨਸੈਂਗ।
Ginseng.
Okay, ਪਾਣੀ ਕੱਲਾ ਤੇਰੇ ਵਾਸਤੇ ਆਇਆ, ਸਾਡੇ ਵਾਸਤੇ ਪਾਣੀ ਵੀ ਨਹੀਂ ਆਇਆ ਦੇਲਾ।
Grazie. ਹਾਂਜੀ।
ਹੈ ਚੱਲ ਵੀ
ਇਹ ਖਾ ਵੀ ਤਾਂ ਰਹੇ ਕੁਝ।
ਉਹਨੇ ਕਿਹਾ ਵੀ ਦੋ ਚੀਜ਼ਾਂ ਦੇਣੀਆਂ, ਵੀ ਕੈਪੂਚੀਨੋ ਤੇ ਕਨੋਲੋ ਹੋ ਗਈ, ਗੁਰਸ਼ਾਨ ਦੀ ਕੈਪੂਚੀਨੋ ਤੇ ਕੋਰਨੇਤੋ ਹੋ ਗਈ।
ਹਾਂਜੀ।
ਵੀ ਗੁਰਸ਼ਾਨ ਮੰਮਾ ਨੇ ਖਾਣ ਨੂੰ ਕੁਛ ਮੰਗਾਇਆ ਨਹੀਂ, ਪੀਣ ਵਾਸਤੇ ਲਿਆਦਾ ਪਾਣੀ ਉਹਨੇ ਤੈਨੂੰ।
ਹਾਂਜੀ।
ਆਹ ਦੇਖੋ ਮਿੱਤਰੋ, ਕਿੰਨੀ ਘੈਂਟ ਚੀਜ਼ ਹੈ। ਦੇਖੋ, ਇੱਧਰ ਪਏ ਹੋਏ ਚਾਕਲੇਟ ਦੇ ਕੋਚੇ ਪਏ ਹੋਏ ਤੇ ਇੱਧਰ ਪਏ ਹੋਏ ਪਿਸਤਾਕੀਓ ਤੇ ਉੱਤੇ ਪਈ ਹੈ ਚੈਰੀ ਤੇ ਇਹਦੇ ਵਿੱਚ ਹੈਗਾ ਰਿਕੋਤਾ। ਇਹਨੂੰ ਕਨੋਲੋ ਕਹਿੰਦੇ ਆ। ਇਹ ਇਟਾਲੀਅਨ ਸ਼ਿਸ਼ੀਲੀਆ ਦੀ ਡਿਸ਼ ਹੈ ਮਿੱਤਰੋ ਇਹ। ਸਵਾਦ ਹੈ? ਆ ਵੀ ਸਵਾਦ ਹੈ। ਤੂੰ ਖਾਣੀ ਪੂਰਾ?
ਨਹੀਂ ਜੀ, ਮੈਂ ਨਹੀਂ ਖਾਂਦੀ।
ਹੂੰ ਹੂੰ ਵਧੀਆ। ਥੋੜਾ ਪਾਨਾ ਫਿੱਕਾ ਹੋਣਾ ਨਾ,
ਹੂੰ।
ਹਨਾ? ਇਹ ਪਾਨੇ ਮਿੱਠਾ ਵੀ ਐਡ ਕੀਤਾ ਜਾਂਦਾ, ਫਿਰ ਹੋਰ ਜ਼ਿਆਦਾ ਟੇਸਟੀ ਬਣ ਜਾਂਦਾ। ਉਹਦੇ ਬਾਅਦ ਗਾਇਸ ਦੇਖੀਏ, ਘੱਟ ਹੈ ਜੀ ਮਿੱਠਾ ਜੀ, ਲੇਕਿਨ ਨਾਰਮਲ ਮਿੱਠਾ ਹੈ।
ਹਾਂਜੀ, ਵਧੀਆ।
ਹਾਂ, ਆਹ ਫੁੱਲ ਮਿੱਠਾ ਹੈ,
ਟੇਸਟੀ ਹੈ ਜੀ। ਆ ਗੁਰਸ਼ਾਨ ਦੀ ਤਾਂ ਫੇਵਰੇਟ ਚਾਕਲੇਟ।
ਆਹ।
ਇਹ ਮਿੱਠਾ ਜ਼ਿਆਦਾ ਨਾ।
ਹੂੰ।
ਆਹ ਬੰਦਾ ਸਾਡਾ ਗਵਾਂਢੀ ਆ ਰੈਂਬੋ। ਰੈਂਬੋ, ਰਾਤ ਲਾਈਟਾਂ ਚੱਲਦੀਆਂ ਸਾਡੇ ਗੱਡੀ ਦੇ ਆਪਣੀਆਂ, ਤੇ ਹੁਣ ਗੱਡੀ ਇਹਦੀ ਸਟਾਰਟ ਨਹੀਂ ਹੋ ਰਹੀ, ਨਾ ਲੌਕ ਖੁੱਲ ਰਿਹਾ ਗੱਡੀ ਦਾ ਤੇ ਨਾ ਗੱਡੀ ਹੋ ਰਹੀ start.
Per favore, mi puoi aiutare? Un attimo, aspetta, aspetta. Questo è rotto, capito? Perché gira tutto. Magari c'è dietro.
Adesso ਹੁਣ ਇਹਦੀ ਮਤਲਬ ਉਹ ਵੀ ਨਹੀਂ ਖੁੱਲਦੀ ਹੈਗੀ, ਸੈੱਲ ਸਾਰੇ ਡਾਊਨ ਹੋ ਗਏ ਗੱਡੀ ਦੇ, ਬੈਟਰੀ ਗੱਡੀ ਦੀ ਡਾਊਨ ਹੋ ਗਈ ਆ। ਤੇ ਹੁਣ ਕਹਿੰਦਾ ਮੇਰੀ ਗੱਡੀ ਸਟਾਰਟ ਕਰਾਓ। ਟੱਕੀ ਖੋਲ ਪਰਲੀ ਮੈਂ ਦੇਖ ਖੋਲ ਕੇ ਹੈ ਬਣਦੀ ਨਹੀਂ ਗੱਲ।
ਉਧਰ ਹੀ ਆ ਲੋਕ ਬਸ। ਉਹ ਲੋਕ ਖਰਾਬ ਆ।
Ma non funziona.
Senti, mi puoi portare, ti do 20 euro? Lascia la macchina fino a domani. Dove?
Dove portare? <laughs> Mamma mia, Rambo.
Non è lontano, 20 minuti sono.
Dove?
ਇਹਨਾਂ ਵੀ ਉੱਪਰ ਚੜ੍ਹ ਕੇ ਦੱਸ ਕੇ ਆਉਣਾ ਕਿਵੇਂ
ਆਹੋ।
No, questo è tutto non funziona.
ਜਾਂਦਾ ਸਾਰਾ ਕੁਝ।
ਲੈ ਵੀ ਆਪਾਂ ਟਰਾਈ ਕਰਨ ਲੱਗੇ ਆ, ਜਿਵੇਂ ਇੰਟਰਨੈਟ ਤੇ ਦੇਖਦਾ ਵੀ ਹਾਂ ਜਿਹੜੇ ਜਿਹੜੇ ਚੋਰ ਟਾਕੇ ਟੁਕੇ ਖੋਲਦੇ ਆ ਨਾ, ਵੀ ਕਿੱਦਾਂ ਖੋਲਦੇ ਆ।
ਆ ਕਰੇ, ਆ ਕਰੇ।
ਐ ਤੋੜ ਲੈਣੋ ਤਾਂ ਹਾਂ, ਪੂਰੀਆਂ ਚੇਪੀਆਂ ਲਾ ਕੇ ਤੇ ਖੜੀਆਂ ਨੇ।
Google. Google Map.
ਇਹ
Uber. No, no, no.
ਚੱਲ।
ਜਿੱਥੇ ਇਹਨੇ ਜਾਣਾ, ਗੂਗਲ ਮੈਪ ਤੇ ਜਿੱਥੇ ਇਹਨੇ ਜਾਣਾ ਇਹਨੂੰ ਪੁੱਛ।
Dove devi andare?
Eurospin Acqua Fredda.
Ok.
Try ਕਰੀ ਹੁਣ।
ਇੱਕ
ਬਹੁਤ ਚੜ੍ਹਿਆ ਚ।
40 km.
Sì. 40 km? No.
Okay.
No. Eurospin Acqua Fredda.
Vai provare, aspetta. ਮਾਰ ਥੱਲੇ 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 ਨੂੰ। Vai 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 vai, sì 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 sì।
ਆਉਂਦਾ ਤਾਂ ਹੈ ਨਹੀਂ, ਟੁੱਟ ਨਾ ਜਾਵੇ ਸਾਲਾ।
ਆਉਂਦਾ ਤਾਂ ਬਾਈ ਬਾਈ। ਨਹੀਂ ਟੁੱਟਦਾ, ਜ਼ੋਰ ਮਾਰ।
Sì.
No.
ਨਹੀਂ ਆਉਣਾ ਇਹ।
Non riesci। ਇਹ ਗੱਡੀਆਂ ਹਿਸਾਬ ਤਾਂ ਹੋਰ ਹੈ।
ਇੱਕ ਮਿੰਟ, 20 ਕਿਲੋਮੀਟਰ।
ਇੱਕ ਚਾਬੀ ਮਿੱਤਰੋ, ਗੱਡੀ ਇਹਦੀ ਆਪਣੀ। ਇਹ ਰਾਤ ਨੂੰ ਜਦੋਂ ਕੰਮ ਛੱਡ ਕੇ ਗਿਆ ਨਾ, ਇਹ ਰਾਤ ਨੂੰ ਇਹ ਦੋ ਡਿਊਟੀ ਸ਼ਿਫਟਾਂ ਲਾਉਂਦਾ ਹੈ।
No, aperto, io e due persone che vanno Rambo, Rama, Sara, capito?
ਤੇ ਇੱਥੇ ਇਹਨੇ ਆਪਣੀ ਗੱਡੀ ਖੜਾਈ ਤੇ ਲਾਈਟਾਂ ਛੱਡ ਗਿਆ ਬਲਦੀ। ਹਰਮਨ ਨੇ ਬਹੁਤ ਜ਼ੋਰ ਲਾਇਆ, ਬਹੁਤ ਹਾਕਾਂ ਹੁਕਾਂ ਮਾਰੀਆਂ ਇਹਦੇ ਉੱਪਰ ਇਹਨਾਂ ਨੇ, ਰੈਂਬੋ ਰੈਂਬੋ ਲਾਈਟਾਂ ਵਾਲੇ।
Pure tu tempo, devi tu mi hai chiesto lui che deve chiedere.
ਤੇ ਰੈਂਬੋ ਨੀ ਸੁੱਤੇ ਪਏ। ਹੁਣ ਆ ਕੇ ਦੇਖਿਆ ਰੈਂਬੋ ਨੇ ਵੀ ਗੱਡੀ ਸਟਾਰਟ ਨਹੀਂ, ਉਹਨੂੰ ਕੰਮ ਸੀਗਾ, ਟਾਈਮ ਰਹਿ ਗਿਆ ਥੋੜਾ।
Sì.
ਤੇ ਹੁਣ ਹਰਮਨ ਊਬਰ ਲੱਭ ਕੇ ਦਊਗਾ ਇਹਨੂੰ।
Capito?
ਹਰਮਨ ਲੱਭ ਦੇ ਊਬਰ ਮਲ ਹੈ।
Sì, io
ਜੇ ਟਾਈਮ ਹੁੰਦਾ ਤਾਂ ਆਪਾਂ ਛੱਡ ਆਉਂਦੇ ਰੈਂਬੋ ਨੂੰ, ਪਰ ਹੁਣ ਆਪਾਂ ਜਾਣਾ ਹੈ, ਆਪਣਾ ਸਮਾਨ ਇਕੱਠਾ ਕਰਨਾ ਹੈ, ਕਿਉਂਕਿ ਟਾਈਮ ਇੱਧਰੋਂ 12:45 ਹੋ ਗਿਆ ਤੇ 5 ਵਜੇ ਤਾਂ ਆਪਣੀ ਪਾਰਟੀ ਸਟਾਰਟ ਹੈ। ਸ਼ਾਮ ਵਜੇ ਬੇਟੇ, ਆਓ ਚਲੀਏ। ਤੇ ਅਸੀਂ ਆਪਣੀ ਐਰੋਸਪੇਸ ਸਮਾਨ ਜਾ ਕੇ ਲੈ ਕੇ ਆਉਣਾ, ਹੋਰ ਸਾਰੇ ਕੰਮ ਆਪਣੇ ਕਰਨ ਤੋਂ ਹਲੇ ਰਹਿੰਦੇ ਨੇ। ਹਰਮਨ ਊਬਰ ਲੱਭ ਕੇ ਮਤਲਬ ਆਪਣਾ ਕੰਮ ਹੀ ਨਿਬੇੜ ਲਿਓ, ਕਿਤੇ ਆਪਾਂ ਕਿਤੇ ਲੋਕ ਸੇਵਾ ਕਰਦੇ ਰਹੇ ਜੀ, ਹਨਾ। ਹੁਣ ਟਾਈਮ 3:30 ਹੋ ਗਏ ਆ। ਆਪਾਂ ਆਪਣਾ ਸਾਰਾ ਸਮਾਨ ਮਾਰਕੀਟ ਤੋਂ ਲਿਆ ਕੇ ਸਾਰੀ ਤਿਆਰੀ ਮੇਰੇ ਤੋਂ ਸ਼ੁਰੂ ਕਰਤੀ ਆ ਤੇ ਟੇਬਲ ਟੂਬਲ ਸੈਟਿੰਗ ਆਪਾਂ ਕਰ ਰਹੇ ਆ, ਕਿਉਂਕਿ 5:30 ਵਜੇ ਆਪਣੀ ਪਾਰਟੀ ਸ਼ੁਰੂ ਹੋ ਜਾਣੀ ਆ। ਤੇ ਅੱਜ ਆਪਾਂ ਹੁਣ ਵੱਖਰੇ ਤਰੀਕੇ ਨਾਲ ਟੇਬਲ ਆਏ ਆ। ਤੂੰ ਦੇਖਣ ਲੱਗੇ ਆਪਣੇ Vlog ਦੇ ਵਿੱਚ ਨਾ, ਆਪਾਂ ਅੱਗੇ ਸਿੰਪਲ ਇੱਕ ਟੇਬਲ ਗੱਭੇ ਲਾ ਦਿੰਦੇ ਆ, ਪਰ ਅੱਜ ਆਪਾਂ ਥੋੜਾ ਜਿਹਾ ਡਿਫਰੈਂਟ ਤਰੀਕਾ ਚੇਂਜ ਕੀਤਾ ਤੇ ਅੱਜ ਟੇਬਲ ਅੰਦਰ ਵੱਧ ਲੱਗ ਗਿਆ। ਦੇਖੋ, ਆਹ ਚਾਰ ਟੇਬਲ ਵੀ ਐਕਸਟਰਾ ਲੱਗ ਗਏ ਅੰਦਰ। ਤੇ 25 ਬੰਦੇ ਦੀ ਪਾਰਟੀ 5:30 ਵਜੇ ਆਪਣੀ, ਹੈ ਨਾ?
ਹਾਂਜੀ।
ਤੇ ਆਪਾਂ ਇਦਾਂ ਸੈਟਅਪ ਕਰਕੇ ਇੱਕ ਇੱਕ ਆਪਣਾ ਟੇਬਲ ਪੇਪਰ ਹੋ ਗਿਆ, ਇੱਕ ਬਕੇਰੀ, ਇੱਕ ਪਲੇਟ, ਆਪਾਂ ਸਾਰੀ ਦਾਲ ਰੱਖ ਕੇ ਪਹਿਲਾਂ ਹੀ ਰੱਖ ਦੇਣੀ ਆਪਾਂ, ਠੀਕ ਨਹੀਂ?
ਹਾਂ।
ਤੇ ਫੂੰਗਾ ਪਹਿਲਾਂ ਹੀ ਚਲਾ ਦੇਣਾ ਆਪਾਂ ਨੇ, ਤਾਂ ਕਿ ਅੰਦਰੋਂ ਐ ਪੂਰੀ ਤਰੀਕੇ ਨਾਲ ਵਧੀਆ ਗਰਮ ਹੋ ਜਾਵੇ ਅੰਦਰੋਂ। ਇੰਨਾ ਸ਼ੁਕਰ ਹੈ ਵੀ ਮੌਸਮ ਨਿਖਰ ਗਿਆ, ਮੀਂਹ ਹਟ ਗਿਆ, ਧੁੱਪ ਚੜ ਗਈ ਆ। ਪਹਿਲਾਂ ਦੱਸਿਆ ਹੋਇਆ ਸੀਗਾ ਵੀ ਮੀਂਹ ਪੈਣਾ ਇਦਾਂ ਹੀ, ਵੀ ਸਾਰਾ ਦਿਨ ਲਗਾਤਾਰ ਮੀਂਹ ਪੈਣਾ, ਫਿਰ ਬਹੁਤ ਔਖਾ ਹੋ ਜਾਣਾ ਸੀਗਾ ਮੀਂਹ ਦੇ ਵੀ, ਤੁਹਾਨੂੰ ਪਤਾ ਥੋੜਾ ਜਿਹਾ ਦਿੱਕਤ ਆ ਜਾਂਦੀ ਆ। ਪਰ ਵਧੀਆ ਹੋ ਗਿਆ ਮੌਸਮ, ਦੇਖੋ ਨਿਖਰ ਗਿਆ, ਧੁੱਪ ਲੱਗੀ ਸਾਰੇ ਪਾਸੇ। ਤੇ ਧੁੱਪ ਦੇ ਜਿਹੜਾ ਕੰਮ ਕਰਨ ਦਾ ਫਿਰ ਜਿਹੜਾ ਵੱਖਰਾ ਹੀ ਸਵਾਦ ਆਉਂਦਾ। ਬੰਦਾ ਫਿਰ ਜਦੋਂ ਆਪਣੇ ਘਰੇ ਮਤਲਬ ਗੈਸਟ ਤੌਰ ਤੇ ਆਪਣੇ ਜਿਹੜੇ ਕਸਟਮਰ ਆਉਂਦੇ, ਗੈਸਟ ਹੀ ਹੁੰਦੇ ਆਪਣੇ, ਤੇ ਫਿਰ ਉਹਨਾਂ ਦੀ ਖਾਤਰਦਾਰੀ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ, ਨਹੀਂ ਫਿਰ ਬੰਦਾ ਦੌੜ ਭੱਜ ਵਿੱਚ ਫਿਰ ਰਹਿ ਜਾਂਦਾ।
ਕਿੱਦਾਂ ਰੱਖਾਂ ਕਾਰਟ ਵਿੱਚ ਰੱਖਾਂ ਕਿ ਸਾਈਡ ਤੇ?
ਬਾਈ ਤਾਂ ਸਹੀ ਹੈ ਤਾਂ ਓਕੇ।
ਓਕੇ ਜੀ।
ਇਹ ਬਾਈ ਇੱਦਾਂ ਰੱਖੀਏ ਤਾਂ।
ਠੀਕ ਹੋ ਗਿਆ, ਓਕੇ। ਕੁਝ ਵਿੱਚ ਬੱਚੇ ਵੀ ਹੈਗੇ ਆ ਤੇ ਕੁਝ ਵਿੱਚ ਆਪਣੇ ਅਡਲਟ ਪਰਸਨ ਵੀ ਹੈਗੇ ਨੇ। ਇੱਧਰ ਆਪਣੇ ਬਣਾ ਰਹੇ ਆਪਾਂ ਸੁਪਲੀਆਂ ਲਾ ਰਹੇ ਆ ਪੰਗਰਤਾ ਤੋਂ ਤੇ ਮੁੰਡਾ ਦਾਵੀ ਦੇ ਹੁਮ ਆ ਕੇ ਪਹੁੰਚ ਗਿਆ ਆਪਣੇ ਕੋਲ। Davide piace fare?
Come potete vedere abbiamo diviso tutto il lavoro in due step. La catena di montaggio è efficientissima. C'è chi infatti bagna i supplì e c'è chi invece li unisce al pangrattato. Ma questo è in indiano? In lingua indiana questo?
Eh? Sì.
Ah, ok.
Parli indiano, non ti preoccupare.
Parlo indiano?
Sì.
Parlo indiano italiano?
No, parli te.
Italiano?
Sì.
Ok, anche perché.
Te spiega lui. Harman ਦੱਸ ਕਿਵੇਂ ਕਹਿਣਾ ਇਹਨੂੰ।
Esatto, sì, tu traduci, io parlo, lui traduce.
Vai.
Ok, allora, il nostro lavoro è efficientissimo.
ਅੱਛਾ, ਮੈਂ ਐਕਸਪਲੇਨ ਕਰਨਾ
<laughs>
ਕਹਿੰਦਾ Sì, io non parlo pure italiano tanto, però ਕਹਿੰਦਾ ਕਿ ਮਤਲਬ ਕਿ ਸਾਡਾ ਕੰਮ ਵਧੀਆ ਆ।
Perché lui non lo sa troppo, tu lo dovresti fare.
Poi
Abbiamo studiato da Henry Ford.
<laughs>
Abbiamo inventato noi la catena di montaggio.
ਕੀ ਕਹਿੰਦਾ?
ਕਹਿੰਦਾ ਇੱਥੇ ਹੀ ਸਿੱਖਿਆ ਮੈਂ, ਮਤਲਬ ਕਿ ਮੇਰੇ ਤੋਂ। ਇਹ ਬਹੁਤ ਕੁੱਟਦਾ ਹੀ, ਇਹ ਬਹੁਤ ਖਾਂਦਾ ਹੈ, ਬਹੁਤ ਜ਼ਿਆਦਾ ਹੀ।
Come vedete, uno bagna, uno impasta.
<laughs> Adesso ਤੁਸੀਂ ਯਾਰ ਮਾੜਾ ਤੁਸੀਂ ਮਾੜਾ ਜਿਹਾ।
Lui mangia come porco.
No, lo stavo per dire.
<laughs>
Uno bagna, uno impasta e l'altro mangia.
Sì, dopo mangia tu tutti.
Guardate che pure lui mangia tanto, eh.
Sì.
Lui fa tutto il bravo, tutto il bravo.
<laughs>
E poi è un animalazzo pure lui.
ਨਾ ਬਰਾਬਰ ਬਰਾਬਰ Davide bravo। ਤਾਂ ਵੀ ਹੁਣ ਤੁਹਾਨੂੰ ਬੁਲਾਉਣਾ ਮੈਂ ਆਪਣੇ ਬਾਈ ਉਹਨਾਂ ਦੀ ਪਾਰਟੀ ਅੱਜ। ਇੱਧਰ ਮੇਰੇ ਬਾਈ ਸੋਨੂ ਬਾਈ, ਇਹ ਕਿਸੇ ਨਾ ਉਹਦੇ ਮੁਹਤਾਜ ਨਹੀਂ ਹੈਗੇ ਜਾਣ ਪਛਾਣ ਦੇ।
ਹੋਰ ਜੀ, ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਆਪਣੇ ਹਰ 10ਵੀਂ 11ਵੀਂ Vlog ਦੀ ਇਹਨੂੰ ਦੇਖਦੇ ਹੋ।
ਇਹ ਪਿਆਰ ਹੈ ਤੁਹਾਡਾ ਭਾਈ।
ਸਹੀ ਗੱਲ ਹੈ। ਤੇ ਅੱਜ ਹੀ ਆ ਭਾਈ ਆਪਣੇ ਕੋਲ ਪਹੁੰਚੇ ਨੇ। ਇੱਧਰ ਬਾਈ ਜੀ ਆਪਣੇ। ਹੋਰ ਬਾਈ ਚੜ੍ਹਦੀ ਕਲਾ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਸਤਿ ਸ਼੍ਰੀ ਅਕਾਲ।
ਪੀਜ਼ੇ ਪੂਜ਼ੇ ਖਿਲਾ ਕੇ ਨਾ ਆਰਾਮ ਨਾਲ ਬੈਠੇ ਆ ਇਸ ਟਾਈਮ।
ਆਰਾਮ ਨਾਲ ਬੈਠੇ ਹਾਂ ਅਸੀਂ, ਬਾਹਰ ਇੰਜੋਏ ਕਰ ਰਹੇ ਨੇ ਆਪਣਾ ਪਾਰਟੀ ਦਾ, ਕਿਟੀ ਦਾ ਇੰਜੋਏ ਬਹੁਤ।
ਪੀਜ਼ੇ ਵਧੀਆ ਠੀਕ। ਹੋਰ ਵੀ ਆਪਣੇ ਆਏ ਹੋਏ ਨੇ ਸੱਜਣ ਮਿੱਤਰ ਬਾਹਰ, ਬੱਚੇ ਖੇਡਦੇ ਨੇ। ਬੱਚਿਓ ਸਾਰੇ ਆ ਜਾਓ ਇੱਕ ਵਾਰੀ। ਬੱਚੇ ਟਿਕਟੌਕ ਬਣਾ ਰਹੇ ਸੀ ਸਾਰੇ ਜਣੇ।
ਹੈਲੋ।
ਕੀ ਹਾਲ ਚਾਲ ਹੈ ਸਾਰੇ? ਠੀਕ ਠਾਕ ਹੋ?
ठीक है।
ਕੀ ਕਰਦੇ ਸੀ?
खेल रहे थे। Red light, green light.
Red light green light.
हाँ।
ਕਿੱਦਾਂ ਗੇਮ ਇਹ?
जो ग्रीन, वो ग्रीन करते वो चल सकता है, वो रेड करेगा उसको स्टॉप होना है। जो भी हिलेगा वो उसने वापस स्टार्ट करनी है।
ਅੱਜ ਜੋ ਹਿਲ ਗਿਆ ਉਸਨੇ ਸਟਾਰਟ ਵਾਪਸ ਕਰਨਾ ਹੈ।
नहीं, दो दो पास से ये थ्रो।
ओके, मुझे लगता है ये भैया रेड स्टॉप हो गए हैं, ये कभी काफी टाइम से यहीं खड़े हैं।
पीछे, फिर बाद में।
खेलो बच्चों खेलो, एंजॉय करो। ਉਹ ਬਾਈ ਚੜ੍ਹਦੇ ਠੀਕ ਠਾਕ ਵਧੀਆ?
ਹਾਂਜੀ ਹਾਂਜੀ ਸਰ, ਸਭ ਬਹੁਤ ਬਹੁਤ ਵਧੀਆ।
ਮਜ਼ਾ ਆਇਆ ਵਧੀਆ ਐਨ?
ਬਹੁਤ ਮੈਂ ਕਿਹਾ ਨਜ਼ਾਰੇ ਮਹਾਰਾਜ, ਮਜ਼ਾ ਆਉਂਦਾ ਤਾਂ ਹੀ ਹੁੰਦੇ ਆ ਮਹਾਰਾਜ।
ਠੀਕ ਹੈ ਨਾ, ਸਾਨੂੰ ਬਹੁਤ ਚੰਗਾ ਲੱਗਦਾ ਏਦਾਂ ਤੁਸੀਂ ਆਉਂਦੇ ਹੋ।
ਸਾਨੂੰ ਬੜਾ ਵਧੀਆ ਲੱਗਦਾ ਆਪਣਾ, ਏਦਾਂ ਲੱਗਦਾ ਜਿਵੇਂ ਪਰਿਵਾਰ ਵਿੱਚ ਆਏ ਆ ਭਾਈ।
ਸਾਨੂੰ ਵੀ ਏਦਾਂ ਹੀ ਆਉਂਦਾ ਵੀ ਆਪਣੇ ਨਾ, ਮੈਂ ਸਵੇਰ ਦਾ ਸ਼ੁਰੂ ਜਦੋਂ ਤੁਸੀਂ ਫੋਨ ਕਰਦਾ ਰਹਿੰਦਾ, ਮੈਂ Vlog ਵੀ ਗੱਲ ਕਹਿ ਕੇ ਹਟਿਆ ਪਹਿਲਾਂ ਵੀ ਜਿੱਦਾਂ ਨਾ ਆਪਣੇ ਕਸਟਮਰ ਨਹੀਂ ਆਏ ਹੁੰਦੇ ਆਪਣੇ, ਜਿਵੇਂ ਨਾ ਗੈਸਟ ਆਏ ਹੁੰਦੇ ਆਪਣੇ।
ਹਾਂ। ਘਰ ਵਾਲੀ ਗੱਲ ਹੈ।
ਮੈਂ ਪਹਿਲਾਂ ਗੱਲ ਕਿਹਾ ਹਟੇ 2 ਘੰਟੇ ਪਹਿਲਾਂ Vlog ਦੇ ਵਿੱਚ।
ਮਾਹੌਲ ਘਰ ਵਾਲਾ ਹੀ ਹੈ, ਮਹਿਸੂਸ ਨਹੀਂ ਹੁੰਦਾ ਵੀ ਕਿੱਥੇ ਅਸੀਂ ਬਾਹਰ ਬੈਠੇ ਹਾਂ ਨਾ।
ਹਾਂਜੀ ਹਾਂ।
ਤੇ ਆਹ ਖਿੱਚ ਕਰਕੇ ਬੰਦਾ ਹੁੰਦਾ ਨਾ।
ਹਾਂਜੀ ਹਾਂ।
ਥੋੜਾ ਹੁਣ ਸਾਰਾ ਟਾਈਮ ਪੂਰਾ ਹਫਤਾ ਕੰਮ ਕਰਨੇ ਆ, ਇੱਕ ਛੁੱਟੀ ਥੋੜੀ ਹੁੰਦੀ ਤੇ ਆ ਜਾਂਦੇ ਆ ਇੱਥੇ।
ਨਾ ਸਹੀ ਹੈ, ਚਾਹੀਦਾ ਵੀ ਆ ਆਉਣਾ। ਤੁਹਾਡੇ ਆਸਰੇ ਚੱਲੀ ਗਿਆ ਸਾਰਾ ਕੁਝ ਭਾਜੀ।
ਨਹੀਂ ਨਹੀਂ, ਇਦਾਂ ਦੀ ਗੱਲ ਨਹੀਂ ਭਾਈ, ਉਹ ਰੱਬ ਦੇ ਆਸਰੇ ਸਾਰਾ ਕੁਝ।
ਨਹੀਂ ਚਲੋ, ਭੈਣ ਭਰਾਵਾਂ ਆਸਰਾ ਵੀ ਹੁੰਦਾ ਹੀ ਨਾਲੇ, ਠੀਕ ਨਹੀਂ? ਅੱਜ ਆਪਣੇ ਹੋਰ ਆਪਣੇ ਭਾਈ ਹੋਣੀ ਆਏ ਨੇ ਆਪਾਂ ਨੂੰ ਮਿਲਣ ਵਾਸਤੇ, ਨਾਲੇ ਪੀਜ਼ਾ ਖਾਣ ਵਾਸਤੇ। ਛੋਟੀ ਕੁੜੀ ਆਈ ਹੈ, ਪਹਿਲਾਂ ਪੁੱਛਿਆ ਨਾਂ ਕੀ ਹੈ ਕੁੜੀ ਦਾ। ਪਰ ਨਾਂ ਕੀ ਹੈ ਬੇਟੇ?
ਨਾਂ ਦੱਸ ਦੇ ਪੁੱਤ।
ਐਂਬਰ ਕੌਰ।
ਅੰਬਰ ਕੌਰ।
ਐਂਬਰ ਕੌਰ।
ਐਂਬਰ ਕੌਰ ਕੁੜੀ ਦਾ ਨਾਂ ਹੈ। ਤੇ ਇੱਧਰ ਆਪਣੇ ਇਹਨਾਂ ਦੇ ਕੁੜੀ ਦੇ ਫਾਦਰ ਸਾਹਿਬ ਨੇ, ਤੇ ਇੱਧਰ ਬਾਈ ਹੋਣੀ ਸਾਰੇ ਆਏ ਨੇ ਤੇ ਭੈਣ ਜੀ ਹੋਣੀ ਆਏ ਨੇ ਸਾਰੇ। ਤੇ ਹੁਣੇ ਪੀਜ਼ਾ ਖਾ ਕੇ ਫ੍ਰੀ ਹੋਏ ਆ ਤੇ ਆਪਾਂ ਪੁੱਛਣਾ ਆਪਣਾ ਰਿਵਿਊ ਤਾਂ ਲੈਣਾ ਬਣਦਾ ਹੀ ਆਪਣਾ, ਹਨਾ? ਮਤਲਬ ਆਪਾਂ ਇੰਨੀ ਵੀਡੀਓ ਪਾਈ ਦੀ ਆ ਵੀ ਪੀਜ਼ਾ ਖਾ ਕੇ ਜਾਇਓ, ਇਦਾਂ ਕਰਿਓ, ਤੇ ਰਿਵਿਊ ਲੈਣਾ ਹੀ ਬਣਦਾ। ਬਾਈ, ਕਿੱਦਾਂ ਲੱਗਿਆ ਤੁਹਾਨੂੰ ਪੀਜ਼ਾ?
ਨਹੀਂ ਭਾਜੀ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਪੀਜ਼ਾ ਲੱਗਿਆ ਤੁਹਾਡਾ।
ਘਰ ਵਾਲੀ।
ਐਨ ਘਰ ਵਾਲੀ ਫੀਲਿੰਗ ਆਈ ਹੈ, ਠੀਕ ਹੈ ਨਾ? ਵੀਡੀਓ ਜਿੰਨਾ ਦੱਸਦੇ ਉਦੋਂ ਵੀ ਸਾਨੂੰ ਵੱਧ ਵਧੀਆ ਲੱਗਿਆ, ਠੀਕ ਹੈ ਨਾ ਜੀ?
ਨਾ, ਠੀਕ ਹੈ।
ਹਾਂ, ਨਹੀਂ, ਬਹੁਤ ਵਧੀਆ, ਰੱਬ ਤੁਹਾਨੂੰ ਤਰੱਕੀ ਦੇਵੇ।
ਨਹੀਂ, ਸਾਨੂੰ ਬਾਈ ਚੰਗਾ ਲੱਗਦਾ ਨਾ ਆਪਣੇ ਭੈਣ ਭਰਾ ਆਪਣੇ ਕੋਲ ਆਉਂਦੇ ਵੀ ਆ ਤੇ ਆਪਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ।
ਨਹੀਂ ਨਹੀਂ, ਵਧੀਆ।
ਤੇ ਵੈਸੇ ਹੀ ਨਾ ਮਤਲਬ ਆਪਣੇ ਫਖਰ ਦੀ ਗੱਲ ਹੋ ਜਾਂਦੀ ਹੈ ਨਾ, ਚੰਗਾ ਲੱਗਦਾ ਇਹ ਗੱਲ ਵੀ ਸਾਰੇ ਆਪਾਂ ਰਿਸਪੈਕਟ ਦਿੰਦੇ ਆ ਨਾ।
ਬਹੁਤ ਵਧੀਆ ਲੱਗਿਆ।
ਤੇ ਬਾਕੀ ਬਾਈ ਹੁਣੀ ਆਏ, ਬਹੁਤ ਦੂਰੋਂ ਆਏ ਆ। ਅਸੀਂ ਰੋਮ ਦੇ ਉਰੀ ਸਾਈਡ ਬੈਠੇ ਆ, ਪਰਲੀ ਸਾਈਡ ਤੋਂ ਆਏ ਆ। ਤੀਵੋਲੀ ਸ਼ਹਿਰ ਹੈ, ਰੋਮ ਦਾ ਸਭ ਤੋਂ ਉੱਚਾ ਸ਼ਹਿਰ ਕਹਿੰਦਾ ਤੀਵੋਲੀ ਨੂੰ।
ਪੁਰਾਣਾ ਸ਼ਹਿਰ ਹੈ।
ਪੁਰਾਣਾ ਸ਼ਹਿਰ, ਪੁਰਾਣਾ ਵੀ ਹੈ ਤੇ ਸਭ ਤੋਂ ਉੱਚਾ ਵੀ ਹੈ। ਤੇ ਉੱਥੋਂ ਆਏ ਨੇ ਬਾਈ ਜੀ ਹੁਣੀ। ਤੇ ਬਾਈ ਬਹੁਤ ਚੰਗਾ ਲੱਗਿਆ, ਸੱਚੀ ਗੱਲ।
ਬਹੁਤ ਵਧੀਆ ਲੱਗਿਆ ਜੀ।
Thank you, ਧੰਨਵਾਦ ਬਾਈ ਟਾਈਮ ਕੱਢ ਕੇ। ਇਹ ਤੁਹਾਡਾ ਬੇਟਾ ਨਾ?
ਇਹ ਬੇਟਾ, ਤੂੰ ਵੀ ਕੁਝ ਬੋਲਣਾ ਚਾਹੁੰਦਾ?
ਹਾਂਜੀ, ਬੋਲੋ।
ਨਹੀਂ ਬੋਲਦਾ ਬੜਾ।
ਪੜਦਾ ਤੁਸੀਂ, ਪੜਦੇ ਹੋ?
ਪੈਂਚਰ ਨਹੀਂ, ਵਧੀਆ ਜੀ, ਬਸ ਹੋ ਗਿਆ।
ਬਹੁਤ ਗੱਲਾਂ ਕਰਦੇ ਆ। ਅਸੀਂ ਤਾਂ ਚਾਹ ਨਾਲ ਤੁਹਾਡਾ Vlog ਹੁੰਦਾ ਹੀ ਆ ਸਵੇਰੇ ਸਵੇਰੇ।
ਚਾਹ ਦੇ ਨਾਲ।
ਹਾਂਜੀ। ਇੱਥੇ ਅਸੀਂ ਕੱਪ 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 ਬੜੇ ਹੁੰਦੇ ਆ, ਸਾਹਮਣੇ ਸਾਡੇ ਟੀਵੀ ਤੁਹਾਡਾ Vlog ਚੱਲਦਾ ਹੁੰਦਾ।
ਸ਼ੁਕਰ ਹੈ ਮਾਲਕ ਦਾ ਸੇਵਾ।
ਮੈਂ ਤਾਂ ਹੀ ਦੱਸਦਾ, ਸਵੇਰੇ ਲੈ ਲਓ, ਸ਼ਾਮ ਨੂੰ ਲੈ ਲਓ, ਕੰਮ ਤੋਂ ਮੈਂ ਰੋਟੀ ਖਾਣ ਆਉਂਦਾ ਦੁਪਹਿਰ ਨੂੰ ਤਾਂ ਵੀ ਤੁਹਾਡਾ Vlog ਚੱਲਦਾ ਹੁੰਦਾ ਆ, ਤੇ ਸਵੇਰ ਨੂੰ ਤਾਂ ਵੀ Vlog ਚੱਲਦਾ ਹੁੰਦਾ ਆ।
ਨਹੀਂ, ਧੰਨਵਾਦ ਸਾਡੇ।
ਤੇ ਇੱਧਰ ਵੀ ਚੱਲਦਾ ਹੁੰਦਾ ਹੈ Vlog ਤੁਹਾਡਾ। ਜਦੋਂ ਉੱਧਰ ਆਪਾਂ ਰੋਟੀ ਖਾਣ ਜਾਂਦੇ ਨਾ ਕਈ ਵਾਰੀ ਸਾਦੇ ਡਿਨਰ ਤੇ, ਤੇ ਇਹ ਲਾ ਲੈਂਦੇ ਤੁਹਾਡਾ Vlog, ਆਪਾਂ ਚੱਲਦੇ ਨੇ ਕਦੇ। ਵਧੀਆ ਵਧੀਆ ਆ, ਕਹਿਣਾ ਮਤਲਬ।
ਨਹੀਂ ਭਾਈ, ਤੁਸੀਂ ਲਾਈਫ ਵਧੀਆ ਕਰਦੇ ਆ, ਮਤਲਬ Italy ਦੀ
ਇਹ ਕੋਈ ਇਹ ਨਹੀਂ ਹੈਗੀ ਕਿ ਆਪਾਂ ਵੀਡੀਓ ਬਣਦੀ ਕਿ ਤਾਂ ਤੁਹਾਡੀ ਆਪਾਂ ਸਿਫਤ ਕਰਦੇ ਹਾਂ, ਬਾਕੀ ਵਧੀਆ, ਜਾਣੀ ਕਿ ਰੀਅਲ ਚ ਵੀ ਵਧੀਆ ਹੈ, ਬਹੁਤ ਵਧੀਆ।
ਆਪਣੇ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਹੈ, ਠੀਕ ਹੈ ਨਾ?
ਨਹੀਂ, ਚੰਗਾ ਲੱਗਦਾ ਜੀ। ਸਭ ਤੋਂ ਵੱਡੀ ਗੱਲ ਹੈ ਐਪਰੀਸ਼ੀਏਸ਼ਨ ਮਿਲਦੀ ਹੈ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ।
ਠੀਕ ਹੈ ਨਾ? ਕੈਮਰਾ ਚੱਕ ਕੇ ਚਲੋ ਬੰਦਾ, ਹਰੇਕ ਬੰਦਾ ਬੋਲ ਲੈਂਦਾ ਹੈ, ਤੇ ਇਹਦਾ ਪਿੱਛੋਂ ਮਤਲਬ ਆਪਣਾ ਰਿਵਿਊ ਮਿਲਦਾ ਬੈਕ ਤੋਂ, ਉਹ
ਹਰੇਕ ਬੰਦਾ ਕੈਮਰਾ ਚੱਕ ਕੇ ਨਹੀਂ ਨਹੀਂ, ਬਹੁਤ ਹੀ ਜ਼ਿਆਦਾ ਬਹੁਤ ਵਧੀਆ ਲੱਗਿਆ, ਠੀਕ ਹੈ, ਜੇ ਵਧੀਆ ਲੱਗਾ ਤਾਂ ਹੀ ਇੰਨੇ ਦੂਰੋਂ ਆਏ ਭਾਈ, ਠੀਕ ਹੈ?
ਬਹੁਤ ਵੱਡਾ ਕੰਮ ਕਰਦਾ।
ਨਹੀਂ ਤਾਂ ਆਪਣੇ ਪੀਸੇ ਦੀਆਂ ਦੁਕਾਨਾਂ ਮੈਂ ਕਹਿੰਦਾ ਪਤਾ ਨਹੀਂ ਕਿੰਨੀਆਂ ਗੁਣੀਆਂ ਆਪਣੇ ਰਸਤੇ ਦੇ ਵਿੱਚ, ਠੀਕ ਹੈ ਨਾ? ਤੇ ਆਪਾਂ ਫਿਰ ਵੀ ਮੈਂ ਕਿਹਾ ਚਲੋ ਆਪਾਂ ਜਿੱਦਾਂ ਵੀ ਮਰਜ਼ੀ ਜਾਣਾ ਜਾਣਾ। ਅਸੀਂ ਸਲਾਹ ਤਾਂ ਕਈ ਦਿਨਾਂ ਦੀ ਬਣਾਉਂਦੇ ਆ, ਕਈ ਮਹੀਨੇ ਹੋ ਗਏ ਸਾਨੂੰ।
ਪਹਿਲਾਂ ਜਦੋਂ ਤੁਸੀਂ ਗਏ ਸੀਗੇ ਉੱਧਰ ਨੌਰਥ ਵੱਲ, ਅਸੀਂ ਕਿਹਾ ਨਹੀਂ ਹੈ ਨਹੀਂ, ਅਸੀਂ ਜਾਣਾ ਨਹੀਂ ਆ, ਫਿਰ ਕਿਸੇ ਦਿਨ ਪਲਾਨ ਬਣਾਉਂਦੇ ਆ।
ਉਦੋਂ ਬਣਦੀ ਸੀਗੀ ਸਲਾਹ।
ਉਦੋਂ ਵੀ ਇੱਥੇ ਅਸੀਂ ਕੋਲੋਂ ਮੁੜ ਕੇ ਆਏ ਹਾਂ। ਜਿੱਦਾਂ ਉਦੋਂ ਪਲਾਨ ਬਣ ਗਿਆ ਨਾ ਤੁਹਾਡਾ, ਇੱਧਰ ਕੋਲੇ ਮੁੜ ਕੇ ਆਏ ਹਾਂ। ਪਰ ਤੁਸੀਂ ਸੀਗੇ ਨਹੀਂ, ਮਤਲਬ Vlog ਦੇ ਵਿੱਚ ਸੀਗੇ ਸੀ।
ਹਾਂ,
ਕਿਉਂਕਿ ਉਦੋਂ ਛੁੱਟੀਆਂ ਸੀਗੀਆਂ ਨਾ ਸਾਨੂੰ ਸਾਰਿਆਂ ਨੂੰ।
ਸਾਡਾ ਵੀ ਸਭ ਬਣ ਗਿਆ ਤੇ
ਨਹੀਂ ਨਹੀਂ, ਵਧੀਆ ਵਧੀਆ, ਭੈਣ ਭਾਈ ਨੂੰ ਮਿਲਣਾ ਚਾਹੀਦਾ ਹੈ, ਇਹ ਵੀ ਟਾਈਮ ਕੱਢਣਾ ਚਾਹੀਦਾ ਹੈ।
ਇਹ ਬੜਾ ਔਖਾ ਨਿਕਲਦਾ ਜੀ।
ਨਹੀਂ ਨਹੀਂ, ਵਧੀਆ।
ਬਹੁਤ ਜ਼ਿਆਦਾ ਪਿੱਛੇ ਰਹਿ ਜਾਂਦੇ ਨੇ। ਠੀਕ ਹੈ ਬਾਈ ਜੀ ਫਿਰ।
ਠੀਕ ਹੈ ਭਾਈ, thank you ਭਾਈ, ਧੰਨਵਾਦ ਬਹੁਤ।
Thank you very much. ਹਾਂਜੀ, ਹਾਂ, ਬਹੁਤ ਚੰਗਾ ਲੱਗਿਆ ਮਿਲ ਕੇ।
ਨੈਕਸਟ ਫਿਰ ਮੁਲਾਕਾਤ ਹੋਊਗੀ।
ਓਕੇ।
ਬਹੁਤ ਵਧੀਆ ਲੱਗਿਆ।
ਹਾਂਜੀ, ਸਾਨੂੰ ਬੜਾ ਵਧੀਆ ਲੱਗਿਆ। Okay, bye bye.
Si taglia, vero?
ਬਾਤ ਠੀਕ ਹੈ।
No.
Brava.
ਸਤਿ ਸ਼੍ਰੀ ਅਕਾਲ। ਹੁਣ ਟਾਈਮ 11 ਵੱਜ ਗਏ ਆ। ਕੰਮ ਕਾਰ ਆਪਾਂ ਸਾਰਾ ਨਿਬੇੜਤਾ ਤੇ ਆਪਾਂ ਖਾਵਾਂਗੇ ਮਿੱਤਰੋ ਪੀਂਸਾ। ਅੱਜ ਪੀਂਸਾ ਬਣਾਇਆ ਮੈਂ ਮਿਲਨਜ਼ਾਨੇ, ਮਤਲਬ ਵੀ ਬਤਾਊਂ ਪਾਏ ਹੋਏ ਉੱਪਰ ਤੇ ਸਲਚੀਚਾ ਪਾਇਆ ਹੋਇਆ ਬਿਆੰਕਾ। ਤੁਸੀਂ ਜਮਾ ਕੀ ਖਾਣਾ?
ਆਪਾਂ ਰੋਟੀ ਖਾਵਾਂਗੇ ਜੀ।
ਇਹ ਰੋਟੀ ਖਾਣਗੇ, ਆਪਾਂ ਖਾਵਾਂਗੇ ਮਿੱਤਰੋ ਪੀਂਸਾ। ਤੇ ਬਾਕੀ ਕੰਮ ਕਾਰ ਆਪਾਂ ਨਿਬੜ ਗਿਆ। ਅੱਜ ਜੇ ਆਪਾਂ ਕਹੀਏ ਨਾ ਬੱਸ ਹੋਈ ਵੀ ਆ, ਤਾਂ ਦੋ ਗੱਲਾਂ ਹੈ ਨਹੀਂ, ਬੱਸ ਬਾਕੀ ਹੋਈ ਵੀ ਆ। ਸਵੇਰ ਦੇ ਲੱਗੇ ਦੌੜ ਭੱਜ ਦੇ ਵਿੱਚ ਤੇ 5:30 ਵਜੇ ਆਪਾਂ ਸ਼ੌਪ ਤੇ ਆ ਗਏ ਸੀਗੇ, 11 ਵੱਜ ਗਏ, ਲਗਾਤਾਰ ਬਸ ਇਹਦੇ ਚੱਲੀ ਗਿਆ। ਤੇ ਬਾਕੀ ਜਦੋਂ ਕੰਮ ਕਾਰ ਹੁੰਦਾ ਥੱਕਦਾ ਨਹੀਂ ਬੰਦਾ ਮਿੱਤਰੋ ਹੈਗਾ, ਉਦੋਂ ਬਸ ਰੂਟੀਨ ਚੱਲੀ ਜਾਂਦਾ ਹੈ। ਤੇ ਬਾਕੀ ਬੜਾ ਵਧੀਆ ਰਿਹਾ, ਆਪਣੇ ਭੈਣ ਭਰਾ ਸੀਗੇ ਆਪਣੇ ਸਾਰੇ। ਅੱਜ ਤਾਂ ਕਾਫੀ ਰੌਣਕਾਂ ਲੱਗੀਆਂ ਆਪਣੀ ਸ਼ੌਪ ਦੇ ਉੱਤੇ, ਬਹੁਤ ਜੀ ਲੱਗਿਆ। ਤੇ ਪ੍ਰਮਾਤਮਾ ਇੱਦਾਂ ਹੀ ਬਸ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਾਕੀ ਪੀਂਸਾ ਖਾਂਦੇ ਆਪਾਂ ਹੁਣ। ਸਾਰੇ ਆਪਣੇ ਭੈਣ ਭਰਾਵਾਂ ਜਿਹੜੇ ਆਪਣੀ ਸ਼ੌਪ ਤੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਹਾਨੂੰ ਸਾਰਿਆਂ ਨੂੰ ਵੀ ਜਿਹੜਾ ਆਪਣਾ Vlog ਦੇਖਦੇ ਹੋ ਇਸ ਟਾਈਮ, ਜੇ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਉਸ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।